वाहेगुरु जी का खालसा वागुरू जी की फतेह अज ब्रह गयानी बच्चों बली श्री मान अमर शहीद बाबा दीप सिंह साहब जी के काम स्थान तो सतगुरु तानकुरु ग्रंथ साहब जी महाराज जी की शरद छाया हेठ पंच प्यारे साहबान की अगुवाई हर साल की तरह नगर कीतन की क्षमता हो रही है जो शहर के बख बजारों छोड़ा हुआ ਸ਼ਾਹੂ ਨੂੰ ਗੁਰੂ ਰਵਰ ਸਾਹਿਬ ਦੀ ਲੋਕੜ ਸਾਹਿਬ ਦੀ ਮਿੱਥੇ ਸੰਪਾਨ ਹੋਵੇਗਾ ਇਹ ਨਗਰਿਕ ਤਨ ਤਨ ਮੇਢੀ ਕੀਰ ਦੇ ਮਾਰਕ ਸਤਿਗੁਰੂ ਗੁਰੂ ਹਰਕਿੰਦਰ ਸਾਹਿਬ ਜੀ ਦੇ ਜਿਹੜਾ ਲੋਗੜ ਸਾਹਿਬ ਦੀ ਜਿਹੜੀ ਜੰਗ ਹੈ ਇਸ ਨੂੰ ਪਹਿਲੀ ਜੰਗ ਪਹਿਲੀ ਫਤਿਹ ਅਜੋਸ ਕਿਰ ਸੇ ਪੰਤਾ ਉਹ ਜਾਣਦਾ ਸਰ ਕਰ ਦਿੰਦਾ ਉਹ ਜਿਹੜਾ ਦਿਨ ਹੈ ਉਹ ਲੋਗੜ ਸਾਹਿਬ ਦੀ ਕੱਲ ਨੂੰ ਮਨਾਇਆ ਜਾਣਾ ਕਿ ਸਤਿਗੁਰਾਂ ਨੇ ਧੀਰੇ ਕਾਲ ਤੱਕ ਸਾਹਿਬ ਦੀ ਰਚਨਾ ਕਰਕੇ ਤੇ ਤੇ ਦੇ ਅੰਦਰੋਂ ਕਿਰਪਾਨਾ ਧਾਰਨ ਕਰਕੇ ਸਿੱਖਾਂ ਨੂੰ ਸ਼ਹਿਸਤਰਤਾਰੀ ਹੋਣ ਦੇ ਜਿਹੜੇ ਲੋਕ ਬਹਲੇ ਸੀ ਉਹ ਜਾਰੇ ਕੀਤੇ ਸਨ ਔਰ ਜਿਹੜੀ ਸਾਮੈ ਦੀ ਹਕੂਮਤ ਸੀ ਉਹਨੂੰ ਵੀ ਨਹੀਂ ਸਿਪਾਉਂਦਾ ਔਰ ਹਕੂਮਤ ਤੇ ਤੋਰ ਜਾ ਕੇ ਚੋਰ-ਥੋਰਾ ਨੇ ਕਿ ਚੁਗਲੀ ਲਾਈ ਕਿ ਅੱਜ ਉਹਨਾਂ ਨੇ ਤੁਹਾਡਾ ਬਾਜ ਖੋਇਆ ਹੈ ਕੱਲ ਤੁਹਾਡੇ ਤਾਜ ਨੂੰ ਵੀ ਹੱਥ ਪਾਉਣਗੇ ਔਰ ਸਾਮੈ ਦੀ ਹਕੂਮਤ ਲੈ ਜੋ ਜੜਾਈ ਕਿ ਸ਼੍ਰੀ ਅਮਰਸਰ ਸਾਹਿਬ ਜੀ ਵੱਲ ਔਰ ਸਾਥਕਾਂ ਨੇ ਕਿਲਾ ਰੋਗੜ ਸਾਹਿਬ ਜੀ ਦੇ ਪਿੱਛੇ ਜਾ ਕੇ ਕਣਕ ਦੇ ਤੇ ਇਹ ਜਿਹੜੀ ਪਹਿਲੀ ਦਮ ਸੀ ਉਹ ਲੜੇ اور ਪਹਿਲੀ ਬੜੀ ਸ਼ਾਨਦਾਰ ਪੱਤੇ ਜਿਹੜੀ ਸੀ ਜੀ ਦਮਾਲਕ ਕਣਕ ਵਰਕ ਸਾਬ ਜੀ ਨੇ ਇਹ ਤਹਾਸਿਲ ਕੀਤੀ ਜੰਗ ਪਰ ਦੇ ਕਿਉਂਕਿ ਉਸ ਦਿਹਾੜੇ ਨੂੰ ਅ ਜਿਲ੍ਹਾ ਹੁਗੜ ਸਾਬ ਜੀ ਦੇ ਕੋਲ ਬਹੁਤ ਸਰਦਾ ਉਸਤਕਾਰ ਸਹਿਤ ਮਨਾਇਆ ਜਾਂਦਾ ਸਤਿਗੁਰਾਂ ਦੇ ਪਈ ਜਾਂਦੇ ਪਹਿਲੇ ਪੱਤੇ ਦੀਆਂ ਸਮੁੱਚੇ ਕਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਵਹਿਗੁਰੂ ਜੀ ਦਾ ਖਾਲਸਾ ਪਰਗੁਣ ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹੀ ਦੇ ਪਵਿੱਤਰ ਸ਼ਹਾਦਤ ਤੋਂ ਬਾਅਦ ਤਨਤੰਗ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਇੱਕ ਨਮੀ ਫਿਰਤ ਖਾਲਸਾ ਪੰਥ ਦੀ ਮੀਰੀ ਦਾ ਬੀੜੀ ਦੀ ਪਾਈ ਔਰ ਸਤਗੁਰੂ ਜੀ ਨੇ ਜੰਗਾਂ ਜੋਧਾਂ ਵੀ ਸਾਰੀਆਂ ਲੜੀਆਂ ਤੇ ਸਾਰਿਆਂ ਵਿੱਚ ਸਤਗੁਰੂ ਜੀ ਨੇ ਫਤਿਹ ਵੀ ਪ੍ਰਾਪਤ ਕੀਤੀ ਇਹ ਜਿਹੜਾ ਅੱਜ ਦਾ ਮਹਾਨ ਨਗਰ ਕੀਰਤਨ ਆ ਤੇ ਕਿਲਾ ਲੋਹਗੜ੍ਹ ਵਿਖੇ ਜਾ ਕੇ ਦੀ ਸਮਾਪਤੀ ਹੋਣੀ ਜਿੱਥੇ ਸਤਗੁਰਾਂ ਨੇ ਪਹਿਲੀ ਲੜਾਈ ਬਿੱਡੀ ਬਾਝ ਛੱਡ ਕੇ ਤੇ ਦੁਸ਼ਮਣਾਂ ਨੂੰ ਚਣੇ ਵੀ ਚਵਾਏ ਤੇ ਉਸ ਲੜਾਈ ਵਿੱਚ ਖਾਲਸਾ ਪੰਥ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਹਿਲੀ ਪਾਤਸ਼ਾਹੀ ਦੀ ਹਾਸਿਲ ਕੀਤੀ। ਤੋਂ ਹਰ ਸਾਲ ਦੀ ਤਰ੍ਹਾਂ ਇਸ ਮਹਾਨ ਪਵਿੱਤਰ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸੀਹਿਤ ਗਾਂਜ ਤੋਂ ਇਹ ਹਰ ਸਾਲ ਨਗਰ ਕੀਰਤਨ ਪਰੰਪਰਾ ਹੁੰਦਾ ਜਿਹੜਾ ਵੱਖ-ਵੱਖ ਮਹੱਲਿਆਂ ਦੇ ਵਿੱਚੇ ਸ਼ਹਿਰ ਦੇ ਵਿੱਚੇ ਹੁੰਦਾ ਹੋਇਆ ਸ਼ਾਮ ਨੂੰ ਜਾ ਕੇ ਇਹਦੀ ਸਮਾਪਤੀ ਹੋਣੀ ਆ ਸੋ ਜਿੰਨੀਆਂ ਵੀ ਸਤਗੁਰ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਪ੍ਰਕਾਸ਼ ਧਾਰਿਆ ਖਾਲਸੇ ਪੰਥ ਨੂੰ ਇੱਕ ਵੱਖਰੀ ਪਹਿਚਾਨ ਵੱਖਰੀ ਇੱਕ ਉਹਦੀ ਅਟਰੀ ਪਹਿਚਾਨ ਉਹਨ ਸਤਗੁਰ ਜੀ ਨੇ ਵਾਕੇ ਕੀਤੀ ਜਿਹੜੀ ਹਮੇਸ਼ਾ ਸਰਬੱਤ ਦੇ ਭਲੇ ਲਈ ਹਮੇਸ਼ਾ ਸਰਬੱਤ ਦੇ ਭਲੇ ਵਾਸਤੇ ਯਤਨਸ਼ੀਲ ਰਹਿੰਦੀ ਆ ਤੋ ਮੈਂ ਅੱਜ ਇਸ ਮਹਾਨ ਨਗਰ ਕੀਰਤਨ ਦੀ ਪ੍ਰਮਾਤਾ ਤੇ ਸਾਰੀ ਸਮੂਹ ਜੀ ਸੰਗਤ ਨੂੰ ਗੁਰਨਾਮਕ ਨਾਮ ਲੈ ਦਾ ਮਾਈ ਭਾਈ ਨੂੰ ਬਹੁਤ-ਬਾਕ ਮੁਤਾਇਦਨਾ ਤੇ ਕਾਮਨਾ ਵੀ ਕਰਦਾ ਕਿ ਸਤਗੁਰ ਜੀ ਨੇ ਕੋ ਨਿਜਲੇ ਲੜਾਈਆਂ ਨਹੀਂ ਲੜੀਆਂ ਕੇਵਲ ਜ਼ੁਲਮ ਦੇ ਖਿਲਾਫ ਉਹ ਜਿਹੜੇ ਉਸ ਵੇਲੇ ਆਪਣੇ ਆਪ ਨੂੰ ਕਹਾਉਣ ਵਾਲੇ ਰਾਜੇ ਜਿਹੜੇ ਕਹਿੰਦੇ ਸੀ ਸਾਡੀ ਸ਼ਕਤੀ ਵੱਡੀ ਆ ਉਹਨਾਂ ਸਾਰਿਆਂ ਨੂੰ ਬੰਗਾ ਰਿਆ ਨੀਗਾ ਜੰਗਾਂ ਜੋਧਾਂ ਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ ਇਹੋ ਖਾਲਸੇ 517 ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨੇ ਸਾਨੂੰ ਵਾਟਸਐਪ ਕੀਤਾ ਸੀ ਇਹੋ ਇਸ ਪਵਿੱਤਰ ਸਥਾਨ ਦੇ ਉੱਤੇ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਆ ਇਹ ਵੀ ਉਹ ਪਵਿੱਤਰ ਸਥਾਨ ਆ ਕਿ ਸਿੱਖ ਮਰਿਆਦਾ ਦਾ ਲੰਗੜ ਨਹੀਂ ਸੈਂਦਾ ਸਰੀਰ ਦਾ ਬਲੀਦਾਨ ਦੇ ਦਿੰਦਾ ਸੋ ਸਤਿਗੁਰ ਦੀ ਕਿਰਪਾ ਕਰਨ ਬਹੁਤ ਬਹੁਤ ਸੰਗਤ ਨੂੰ ਵਧਾਈ ਦਿੰਦਾ ਵਾਹਿਗੁਰੂ